ਦੇ ਬਹੁਤ ਦਬਾਅ ਪਾਉਂਦੇ ਜਿੱਦਾਂ ਸੰਗਤਾਂ ਬਹੁਤ ਜੋਰ ਲਾ ਰਹੇ ਸੀ ਕਿ ਭਾਈ ਸਾਹਿਬ ਰਾਜਨੀਤੀ ਚਾਹੁੰਨ ਪਰ ਉਹ ਆਪਣਾ ਨਹੀਂ ਸੀ ਚਾਹੁੰਦੇ ਉਹ ਕਹਿੰਦੇ ਸੀ ਨਹੀਂ ਮੈਂ ਰਾਜਨੀਤੀ ਨਹੀਂ ਚਾਹੁੰਦਾ ਜਦੋਂ ਤਾਂ ਉਹਨੇ ਕਿਹਾ ਉਨ੍ਹਾਂ ਨੂੰ ਸੰਗਤਾਂ ਨੇ ਬਹੁਤ ਜ਼ਿਆਦਾ ਦਬਾਅ ਆਇਆ ਤੇ ਸੰਗਤਾਂ ਦਾ ਜਿਹੜਾ ਹੁਕਮ ਉਹਨਾਂ ਸਿਰ ਮੱਥੇ ਟਿਕੁਲਿਆ ਤੇ ਸੰਗਤਾਂ ਦਾ ਹੁਕਮ ਹੈ ਪਰਵਾਣ ਗਾਤਾ ਉਹ ਜਿਆ ਉਹਨਾਂ ਨੇ ਸੋਚਿਆ ਕਿ ਮੈਂ ਗੱਲਾਂ ਹੁੰਦਾ ਕਿ ਮੈਂ ਸਾਰੀ ਉਮਰ ਵੀ ਜੀਅ ਕੇ ਬੈਠਾ ਰਹਾ ਪਰ ਮੇਰੇ ਜਿਹੜੇ ਨਾਲ ਬਾਕੀ ਸਿੰਘ ਉਹਨਾਂ ਦੇ ਪਰਿਵਾਰਾਂ ਦਾ ਕਰਕੇ ਮੈਨੂੰ ਇਹ ਫੈਸਲਾ ਲੈਣਾ ਪਿਆ ਕਿ ਕਰਕੇ ਭਾਈ ਸਾਹਿਬ ਨੇ ਦੂਰ ਸਾਹਿਬ ਤੋਂ ਜਿਹੜੀ ਆਜ਼ਾਦ ਚੋਣਾਂ ਆ ਉਹ ਲੜਨਗੇ ਤੇ ਬਾਤੀ ਇਹ ਬਾਤੀ ਸੰਗਤਾਂ ਨੂੰ ਮੇਰੀ ਅਪੀਲ ਹੈ ਕਿ ਵੱਧ ਚੜ ਕੇ ਸਾਥ ਦੇਣ ਕਿ ਭਾਈ ਸਾਹਿਬ ਬਾਹਰ ਆਉਣ ਜਿਹੜਾ ਨਸ਼ਿਆਂ ਦਾ ਇੰਨਾ ਚੱਲ ਰਿਹਾ ਵਾ ਦਲ ਦਾ ਜੋ ਨੌਜਵਾਨੀ ਨਸ਼ੇ ਚੱਲਦਾ ਹੈ ਜੋ ਹਸੀਆ ਉਹਨਾਂ ਨੂੰ ਬਾਹਰ ਕੱਢਿਆ ਜਾ ਸਕੇ ਤੇ ਇੰਨਾ ਹੀ ਸੰਗਤਾਂ ਨੂੰ ਮੇਰੀ ਅਪੀਲ ਹੈ ਦੋਰੇ ਵੀ ਵੱਧ ਚੜ ਕੇ ਸਾਥ ਦੇਣ ਕਿ ਸੰਗਤਾਂ ਨੂੰ ਭਾਈ ਸਾਹਿਬ ਬਾਹਰ ਆਉਣ ਤੇ ਸੰਪਲਾਉ ਜਵਾਨੀ ਨੂੰ ਬਚਾਇਆ ਜਾ ਸਕੇ ਉਹਨਾਂ ਦੇ ਪਰਿਵਾਰਾਂ ਨੂੰ ਵੀ ਥੋੜੀ ਜਿਹੀ ਹੱਥ ਜੋੜ ਕੇ ਬੇਨਤੀ ਹੈ ਵੀ ਵੱਧ ਚੜ ਕੇ ਸੰਗਤਾਂ ਸਾਥ ਦੇਣ ਭਾਈ ਜੀ ਦਾ ਖਾਲਸਾ ਕਿ ਚੋਣ ਲੜਨ ਗਈਆਂ ਬਾਕੀ ਸਭ ਜਿਹੜੇ ਹੈਗੇ ਨੇ ਉਹ ਵੀ ਕੋਰ ਬੀਚਰ ਕਰਨੇ ਪਾਸਤਾ ਕੱਲੇ ਬਾਈ ਸਾਹਿਬ ਨੇ ਕਿਹਾ ਕਿ ਬਾਕੀ ਜਿਹੜੇ ਸਿਪੀ ਦੇ ਪਾਸਲ ਕਾਲੇ ਨੇ ਜਾਂ ਦੂਸਰੇ ਨੀਰ ਨੇ ਆਂ ਮਾ ਬਾ ਸਾਹਿਬ ਜੇ ਆਪਣਾ ਵਾਪਸ ਲੈ ਚੋ ਉਹਦੇ ਪੈਸੇ ਲੈਣਾ ਨਹੀਂ ਇਹ ਜਿਹੜੇ ਸਵਾਲ ਜਾਵਾ ਨਾ ਪਾਉਂਦੇ ਨਹੀਂ ਨਾ ਪਾਉਂਦੇ